ਉਹ ਵੇਖ ਲਾ ਨਵਜੋਤ, ਵਾਹ ਤੇਰੇ। ਉਹ ਕਿਵੇਂ ਬੜਾ, ਮੈਂ ਇੰਨੇ ਫੋਨ ਲਾਏ, ਤੂੰ ਫੋਨ ਹੀ ਨੀ ਚੱਕਦਾ ਯਾਰ।
ਫੋਨ ਕਾਹਦਾ ਚੱਕਾਂ ਭਰਾਵਾ, ਮੈਂ ਪੰਗੇ 'ਚ ਫਸ ਗਿਆ।
ਕਿਵੇਂ?
ਮੈਂ ਲੈ ਕੇ ਆਇਆ ਸੀ ਗਾਈਆਂ।
ਅੱਛਾ।
ਧਾਰਾਂ ਕੱਢਣ ਨੂੰ ਹੁਣ ਕੋਈ ਜੁਗਾੜ ਹੈ ਨਹੀਂ ਉਹਨਾਂ ਦਾ।
ਅੱਛਾ।
ਬਾਕੀ ਤੈਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਥੇ ਕੰਮ ਕਰਕੇ ਰਾਜੀ ਹੈ ਨਾ।
ਹਾਂ ਹਾਂ, ਇਹ ਤਾਂ ਹੈ।
ਇਹ ਜਿਹੜੀ ਆਹ ਦੁਕਾਨ ਦੇਖੀ ਜਾਂਦੇ ਆ ਨਾ ਆਪਾਂ, ਸੁਣਿਆ ਸੀ ਮੈਂ, ਕਹਿੰਦੇ ਇੱਥੋਂ ਮਸ਼ੀਨਾਂ ਮਿਲਦੀਆਂ ਬਹੁਤ ਸਸਤੀਆਂ।
ਹਾਂ ਹਾਂ। ਅੱਛਾ।
ਪੁੱਛਦੇ ਹਾਂ ਆਪਾਂ ਸੇਠ ਜੀ ਨੂੰ ਕਿੰਨਾ ਰੇਟ ਰਹਿੰਦਾ। ਮੈਂ ਕਿਹਾ ਚੱਲ ਜਾ ਹੀ ਆਈਏ।
ਹੂੰ, ਠੀਕ ਹੈ, ਚੱਲ।
ਆ ਜਾ ਫਿਰ।
ਤੂੰ ਕਿਹੜਾ ਮਸ਼ੀਨਾਂ ਮਸ਼ੀਨਾਂ ਕਰਦੇ ਬੜਾ, ਕਿਹੜੀਆਂ ਮਸ਼ੀਨਾਂ ਤੂੰ ਆਂਦਾ ਸੀ ਯਾਰ? ਆਹ ਪੰਜਾਂ ਤਾਂ ਹੈਗੀਆਂ ਇੱਥੇ, ਤੂੰ ਕਿਹੜੀ ਲੈ ਕੇ ਆਣੀ ਇਹਨਾਂ ਚੋਂ?
ਬਈ ਮੈਨੂੰ ਸਮਝ ਨਹੀਂ ਆਈ ਜਾਂਦੀ ਮੈਂ ਕਿਹੜੀ machine ਲੈ ਕੇ ਜਾਵਾਂ।
ਅੱਛਾ।
ਇੱਧਰ ਦੇਖ, ਜਿਵੇਂ ਆਹ machine ਪਈ ਆ ਆਪਣੀ, ਸਿਰਫ 20,000 ਰੁਪਇਆ ਕੀਮਤ ਹੈ ਇਹਦੀ।
ਹੂੰ ਹਾਂ, 20,000 ਦੀ ਹੈ ਇਹ?
ਹਾਂ, 7-8 ਗਾਈਆਂ ਚੋਣ ਨੂੰ ਇਹ ਵਧੀਆ।
ਅੱਛਾ।
ਤੇ ਇਹਦੇ ਨਾਲ can ਵੀ ਦੇਖ, can ਆਊਗਾ ਇਹਦੇ ਨਾਲ 25 ਲੀਟਰ ਦਾ, ਜਿਵੇਂ ਆਹ can ਪਿਆ ਸੇਮ ਹੀ ਇਹਦੇ ਨਾਲ can ਆ ਜਾਣਾ।
ਹੂੰ ਹੂੰ ਠੀਕ ਆ, ਠੀਕ ਆ।
ਤੇ ਜੇ ਆਹ machine ਦੀ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਹੋ ਜਾਂਦਾ ਹਨਾ ਵੀ ਆਪਾਂ ਲੋਹੇ ਦੀਆਂ ਮਸ਼ੀਨਾਂ ਲੈ ਕੇ ਜਾਂਦੇ ਹਾਂ, ਲੋਹੇ ਦੀਆਂ ਮਸ਼ੀਨਾਂ ਨੂੰ ਜਰ ਜੁਰ ਪੈਣ ਦੀ ਆਪਾਂ ਨੂੰ ਦਿੱਕਤ ਰਹਿੰਦੀ ਆ।
ਹੂੰ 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 ਹਾਂ ਹਾਂ ਹਾਂ। ਹੂੰ ਹੂੰ
ਕਈ ਬੰਦੇ ਨੂੰ ਸ਼ੌਂਕ ਵੀ ਹੁੰਦਾ ਮੈਂ ਸਟੀਲ ਦੀ ਲੈ ਕੇ ਜਾਵਾਂ।
ਹੂੰ ਠੀਕ ਆ।
26,000 ਰੁਪਏ ਇਹਦੀ ਕੀਮਤ ਆ ਤੇ 25 ਲੀਟਰ ਦਾ can ਆਊਗਾ ਇਹਦੇ ਨਾਲ।
ਹੂੰ ਹੂੰ ਯਾਰ ਇਹ ਮੰਨ ਕੇ ਚੱਲ ਵੀ ਐਡੀਆਂ ਵੱਡੀਆਂ ਮਸ਼ੀਨਾਂ ਤੇ ਆਪਾਂ ਇਹਨੂੰ ਲੈ ਕੇ ਕਿਵੇਂ ਜਾਵਾਂਗੇ ਮਸ਼ੀਨਾਂ ਨੂੰ ਆਪਾਂ ਯਾਰ?
ਹੋਰ ਆਪਾਂ ਨੂੰ ਕੀ ਚਾਹੀਦਾ ਬਈ? ਘਰੇ ਬੈਠੇ ਫੋਨ ਕਰਨਾ, ਆ ਜਿਹੜੇ ਨੰਬਰ ਦਿੱਤੇ ਆਪਾਂ ਸਕਰੀਨ ਤੇ, ਫੋਨ ਕਰਨਾ, ਘਰੇ ਬੈਠੇ ਬੈਠੇ ਆਪਣੇ machine ਆ ਜੂਗੀ।
ਅੱਛਾ, ਘਰੇ ਬੈਠੇ ਹੀ। ਠੀਕ ਆ। ਹੂੰ ਹੂੰ ਠੀਕ ਆ।
ਦਿੰਦਾ ਇਹੋ ਜਿਹੀ ਕੋਈ ਸੁਵਿਧਾ? ਕੋਈ ਨਹੀਂ ਦਿੰਦਾ।
ਹੂੰ, ਇਹ ਤਾਂ ਹੈ। ਹੂੰ
ਹੁਣ ਜੇ ਜ਼ਿਆਦੇ ਪਸ਼ੂ ਆਪਣੇ ਕੋਲੇ, ਆਹ machine ਹੈ, ਇਹ ਕੰਧ 'ਚ ਫਿੱਟ ਹੋ ਜਾਂਦੀ ਹੈ।
ਹੂੰ ਹੂੰ ਅੱਛਾ, ਕੰਧ ਵਾਲੀ ਆ।
ਆਹ ਟਰਾਲੀ ਵਾਲੀ ਆ, ਇਹਨੂੰ ਆਪਾਂ ਖਿੱਚ ਕੇ ਕਿਤੇ ਵੀ ਲਿਆ ਸਕਦੇ ਆ, ਟਾਇਰ ਲੱਗੇ ਵੇ।
ਹੂੰ, ਠੀਕ ਆ।
ਇਹ ਹੋ ਜਾਣੀ ਆਪਣੀ ਕੰਧ 'ਚ ਫਿੱਟ।
ਹੂੰ ਹੂੰ
ਹੁਣ ਜੇ ਆਪਾਂ ਆਹ machine ਦੀ ਗੱਲ ਕਰੀਏ, ਇਹਦੀ ਕੀਮਤ ਹੈਗੀ ਆਪਣੀ 25,000 ਰੁਪਿਆ।
ਹੂੰ ਅੱਛਾ, ਇਹ 25,000 ਦੀ ਆ ਇਹ?
25,000 ਦੀ ਆ।
ਠੀਕ ਹੈ।
ਫਰਕ ਕੀ ਹੈ ਹੁਣ, ਜਿਵੇਂ ਆਪਾਂ ਉਹ 20,000 ਦੀ ਦਿਖਾਈ ਸੀ ਹਨਾ, ਉਹ 26,000 ਦੀ ਸੀ, ਇਹ 25,000।
ਹੂੰ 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 ਹੂੰ
ਫਰਕ ਕਿੰਨਾ ਦਾ ਇੰਨਾ ਵੀ ਜਿਵੇਂ ਜਿਵੇਂ ਇਹਦੀ ਕੀਮਤ ਵਧੂ, ਇਹਦੀ ਮੋਟਰ ਹੈ ਜਿਹੜੀ, ਆਹ ਮੋਟਰ ਵੇਖੀ ਜਾਂਦੇ ਆਪਾਂ, ਇਹ ਮੋਟਰ ਦੀ ਪਾਵਰ ਵਧ ਜਾਂਦੀ ਆ, ਓਨੀ ਆਪਾਂ ਇਹਦੇ ਨਾਲ ਵੱਧ ਪਸ਼ੂ ਚਵਾਈ ਕਰ ਸਕਦੇ ਆ।
ਹੂੰ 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 ਅੱਛਾ। ਹੂੰ
ਇਸ machine ਦੀ ਆਪਣੀ ਕੀਮਤ ਰਹੂਗੀ 25,000 ਰੁਪਿਆ।
ਹੂੰ ਹੂੰ ਠੀਕ ਆ।
ਮੰਗਵਾਉਣੀ ਹੋਵੇ ਘਰੇ ਬੈਠੇ ਆਪਾਂ ਮੰਗਵਾ ਸਕਦੇ ਆ, ਨੰਬਰ ਦਿੱਤੇ ਜਿਹੜੇ।
ਯਾਰ ਮਸ਼ੀਨਾਂ ਆਪਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਦੇਖੀਆਂ ਨੇ, ਪਰ ਇਹ ਗੱਲ ਦਾ ਧਿਆਨ ਨਹੀਂ ਕਿਤੇ ਆਪਣੇ ਠੱਗੀ ਠੁੱਗੀ ਨਾ ਵੱਜ ਜੇ ਕਿਤੇ। ਹਾਂ ਵੀ ਇਹ ਕਿਵੇਂ ਮਸ਼ੀਨਾਂ ਵੀ ਮੰਨ ਕੇ ਚੱਲੇ ਵੀ ਕੰਪਨੀ ਕਿਵੇਂ ਆ ਯਾਰ?
ਬਾਈ ਇੱਧਰ ਵੇਖ, ਖੋਸਲਾ ਕੰਪਨੀ ਆ, ਗੂਗਲ ਤੇ ਸਰਚ ਕਰਕੇ ਵੇਖ ਲਾ, ਪੂਰੀ ਇੰਟਰਨੈਸ਼ਨਲ ਬ੍ਰਾਂਡ ਹੈ ਇਹ।
ਅੱਛਾ। ਹੂੰ ਠੀਕ ਆ।
ਕੰਪਨੀ ਦੀਆਂ ਮਸ਼ੀਨਾਂ ਇਹ ਦੇਸੀ ਨਹੀਂ ਗੀਆਂ।
ਠੀਕ ਆ।
ਆਪਾਂ ਨੂੰ ਦੇਸੀ ਮਸ਼ੀਨਾਂ ਮਿਲੀ ਜਾਂਦੀਆਂ 30-30 ਹਜ਼ਾਰ ਦੀਆਂ, ਤੇ ਇੱਥੇ 25-25 ਹਜ਼ਾਰ ਦੀਆਂ ਕੰਪਨੀ ਦੀਆਂ ਪਈਆਂ।
ਹੂੰ ਹੂੰ ਇਹ ਵੀ ਗੱਲ ਸਹੀ।
ਠੱਗੀ ਕਿਵੇਂ ਵੱਜੂਗੀ?
ਹੂੰ
ਤੇ ਬਾਕੀ ਵਾਰੰਟੀ ਵੀ ਲੈਂਦੇ ਆ, ਕਸਟਮਰ ਸਰਵਿਸ ਇੰਨੀ ਵਧੀਆ, ਆਪਾਂ ਜੇ ਕਾਲ ਕਰਾਂਗੇ ਵੀਡੀਓ ਕਾਲ ਅਟੈਂਡ ਕਰਦੇ ਆ ਇਹ।
ਹੂੰ ਹੂੰ ਅੱਛਾ।
ਵੀਡੀਓ ਕਾਲ ਤੇ ਸਾਰਾ ਕੰਮ ਇਹਨਾਂ ਦਾ ਚੱਲਦਾ ਵਧੀਆ ਪੂਰਾ।
ਹੂੰ ਹੂੰ
ਆਪਾਂ ਨੂੰ ਦੱਸਣਗੇ ਵੀ ਕਿਵੇਂ ਲਾਉਣੀ ਹੈ, ਕੋਈ ਦਿੱਕਤ ਆ ਗਈ machine ਦੇ ਵਿੱਚ ਉਹ ਵੀ ਆਪਾਂ ਨੂੰ ਹੱਲ ਕਰਕੇ ਦੇਣਗੇ।
ਹੂੰ ਹੂੰ ਠੀਕ ਆ।
ਫਿਰ ਇਹਦੇ ਉੱਤੇ ਆਪਾਂ ਕੀ ਕਹੀਏ?
ਯਾਰ ਇਹਨਾਂ ਦੇ ਟਾਇਰ ਬਾਹਲੇ ਛੋਟੇ ਯਾਰ, ਵੀ ਹੋਰ ਵੇਖ ਜਿਹਦੇ ਟਾਇਰ ਟੂਰ ਵਧੀਆ ਹੋਣ, ਵੱਡੇ ਹੋਣ ਟਾਇਰ ਯਾਰ।
ਆਹ ਵੇਖ,
ਅੱਛਾ, ਵੱਡੇ ਟਾਇਰਾਂ ਵਾਲੀ ਵੀ ਹੈਗੀ ਆ।
ਆਹੀ ਫਰਕ ਹੈ ਇਹਦੇ ਵਿੱਚ।
ਠੀਕ ਆ।
ਆਹ ਵੱਡੇ ਟਾਇਰ ਆ ਗਏ, ਇਹਦੇ ਛੋਟੇ ਆ ਨਾ, ਇਹਦੇ ਵੱਡੇ ਆ ਗਏ।
ਹੂੰ ਹੂੰ ਹਾਂ ਹਾਂ। ਅੱਛਾ।
Can ਵੀ ਇਹਦੇ ਵਿੱਚ 30 ਲੀਟਰ ਦਾ ਆ ਜਾਊਗਾ।
ਹੂੰ
ਢਾਂਚਾ ਵੀ ਇਹਦਾ ਵੇਖ ਥੋੜਾ ਜਿਹਾ ਵੱਡਾ, ਫਿਰ ਆਪਣੇ ਪੈਸੇ ਵੀ ਥੋੜੇ ਜ਼ਿਆਦਾ ਲੱਗਣਗੇ।
ਹੂੰ, ਠੀਕ ਹੈ। ਅੱਛਾ।
ਆਹ 25,000 ਦੀ ਸੀ, ਆਹ 27,000 ਦੀ ਬਣ ਜੂਗੀ ਆਪਾਂ ਨੂੰ।
ਹੂੰ। ਅੱਛਾ ਬਈ, ਉਹ 'ਚ ਫਿਰ ਟਾਇਰ ਵੀ ਵੱਡੇ ਆ, ਤਾਂ ਹੀ ਪੈ ਜਾਂਦਾ ਫਰਕ ਆ।
ਟਾਇਰ ਵੀ ਵੱਡੇ ਆ, ਟਾਇਰ ਵੱਡੇ ਦਾ ਆਹ ਫਾਇਦਾ, ਮੰਨ ਲਾ ਮੇਰੇ ਕੋਲੇ 15-20 ਪਸ਼ੂ ਆ, ਮੇਰਾ ਫਾਰਮ ਵੱਡਾ ਹਨਾ, ਵੱਡੇ ਫਾਰਮ ਦੇ ਵਿੱਚ ਆਪਾਂ ਨੂੰ ਰੋੜ ਰਾੜ ਕੇ ਵਿੱਚ ਗੋਹਾ ਗਾਹ ਨਹੀਂ ਫਸਦਾ ਫਿਰ।
ਹੂੰ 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 ਹੂੰ, ਸਹੀ ਗੱਲ।
ਇਹ ਹੁਣ ਛੋਟੇ ਫਾਰਮ ਵਾਸਤੇ ਆ।
ਠੀਕ ਹੈ।
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਮੰਨ ਲਾ ਵੀ ਆਪਾਂ ਗਾਈਆਂ ਰੱਖੀ ਬੈਠੇ ਆ, ਕੱਲ ਨੂੰ ਮੈਂ ਸਕੀਮ ਕਰ ਲਈ ਜਾਂ ਡੈਡੀ ਨੇ ਕਹਿੰਦਾ ਵੀ ਮੱਝ ਵੀ ਲੈ ਕੇ ਆ ਹਨਾ, ਮੱਝ ਵੀ ਆਪਾਂ ਲੈ ਆਏ।
ਹੂੰ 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 ਹੂੰ
ਹੁਣ machine ਹੁੰਦੀ ਆਪਣੇ ਕੋਲੇ ਕੱਲੀਆਂ ਗਾਈਆਂ ਵਾਲੀ, ਇਹ machine ਦਾ ਇਹ ਸੁੱਖ ਆ, ਇਹਦੇ ਨਾਲ ਇੱਕ ਢੋਲੀ ਹੋਰ ਲਾ ਲਾ, ਇੱਕ ਪਾਸੇ ਮੱਝ ਦੇ ਜੜਦੇ, ਇੱਕ ਪਾਸੇ ਗਾਂ ਦੇ ਜੜਦੇ, ਦੋਨਾਂ ਦੀਆਂ ਇਕੱਠੀਆਂ ਦੇ ਧਾਰਾਂ ਕੱਢੀ ਜਾਊਗੀ ਇਹ।
ਹੂੰ ਹੂੰ। ਅੱਛਾ, ਦੋ ਲੱਗ ਜਾਣਗੀਆਂ। ਅੱਛਾ, ਇਹ machine ਡਬਲ ਕੰਮ ਕਰਦੀ ਹੈ ਕਹਿਣ ਦਾ ਭਾਵ।
ਡਬਲ ਕੰਮ ਕਰਦੀ ਆ।
ਠੀਕ ਆ।
ਕੀਮਤ ਇਹਦੀ ਹੈਗੀ ਸਿਰਫ 34,000 ਰੁਪਏ।
ਹੂੰ ਹੂੰ।
ਖੋਸਲਾ ਕੰਪਨੀ ਦੀ machine ਹੈ ਇਹ, ਗਾਰੰਟੀ ਵਾਰੰਟੀ ਸਾਰੀ ਹੈ।
ਠੀਕ ਹੈ। ਹੂੰ ਹੂੰ
ਨੰਬਰ ਆਪਾਂ ਸਕਰੀਨ ਤੇ ਦੇ ਦੇ, ਜਿਹੜੇ ਕਿਸੇ ਵੀਰ ਨੇ ਮੰਗਾਉਣੀ ਹੋਵੇ ਕਾਲ ਕਰਕੇ ਸਿੱਧੀ ਘਰੇ ਪਹੁੰਚ ਜਾਣੀ ਹੈ।
ਹੂੰ। ਯਾਰ ਜੇ Navjot ਕਿਸੇ ਦੇ ਪਸ਼ੂ ਪਸ਼ੂ ਬਾਹਲੇ ਰੱਖੇ ਹੁੰਦੇ ਆ ਯਾਰ, ਤੇ ਮੈਨੂੰ ਲੱਗਦਾ machine ਇਹਨਾਂ ਨਾਲੋਂ ਵੀ ਵੱਡੀ ਲੱਗਦੀ ਆ ਤਾਂ ਯਾਰ, ਦੋ ਢੋਲੀਆਂ ਵਾਲੀ ਆ ਇਹ।
ਬਈ ਦੋ ਢੋਲੀਆਂ ਇਹਦੇ, ਮੰਨ ਲਾ ਆਪਣੇ ਕੋਲੇ ਪਸ਼ੂ ਬਾਹਲੇ, ਟਾਈਮ ਘੱਟ ਹੈ, ਦੋਨੇ ਕਹਿਣ ਲੱਗ ਜਾਣਗੇ, ਇੱਕ ਇੱਧਰ ਗਾਂ ਖੜੀ ਉਹਦੇ ਵੀ ਲੱਗ ਜੂ, ਇੱਧਰ ਗਾਂ ਖੜੀ ਉਹਦੇ ਵੀ ਲੱਗ ਜੂਗਾ।
ਹੂੰ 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 ਹੂੰ। ਠੀਕ ਆ।
ਇਹਦੀ ਕੀਮਤ ਹੈਗੀ 45,000 ਰੁਪਿਆ।
ਠੀਕ ਹੈ। ਇਹਦੀ ਫਿਰ ਮੋਟਰ ਵੀ ਵੱਡੀ ਹੋਊਗੀ ਯਾਰ।
ਮੋਟਰ ਵੀ ਇਹਦੀ ਵੱਡੀ ਆ, ਇਹਨਾਂ ਨਾਲੋਂ ਵੱਡੀ ਆ, ਪਾਵਰ 'ਚ ਫਰਕ ਹੋ ਜਾਂਦਾ।
ਹਾਂ, ਇਹਦੇ ਨਾਲੋਂ ਵੱਡੀ ਆ ਨਾ। ਹੂੰ। ਠੀਕ ਆ।
ਟਾਇਰ ਵੀ ਦੇਖ ਇਹਨਾਂ ਦੇ, ਵੱਡੀ machine ਦਾ ਢਾਂਚਾ ਹੀ ਬਹੁਤ ਵੱਡਾ ਹੈ।
ਹੂੰ
ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਇੱਧਰ ਆ, ਇੱਧਰ ਦੀ ਆ।
ਹੂੰ।
ਮੰਨ ਲਾ ਆਪਾਂ ਸ਼ੁਰੂ 'ਚ ਗੱਲ ਕਰੀ ਜਾਂਦੇ ਸੀ ਹਨਾ ਵੀ ਮੈਂ ਤਾਂ ਬਾਹਰ ਅੰਦਰ ਜਾਣਾ ਹੁੰਦਾ, ਘਰੇ ਧਾਰਾਂ ਦਾ ਔਖਾ ਹੋ ਜਾਂਦਾ।
ਹੂੰ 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 ਹੂੰ।
ਸਿਰਫ 17,000 ਦੀ machine ਹੈ ਇਹ,
ਆ ਸਰ 17,000 ਸਿਰਫ।
ਸਿਰਫ ਹੀ 17,000 ਦੀ machine ਆ।
ਲੈ। ਹੂੰ ਹੂੰ।
ਆਹ ਮੋਟਰ ਇੱਕ ਇਹਦਾ ਹੋਰ ਸੁੱਖ ਦੱਸਾਂ, ਇਨਵਰਟਰ ਤੇ ਵੀ ਚੱਲ ਜੂਗੀ ਇਹ।
ਅੱਛਾ।
25 ਲੀਟਰ ਦਾ can ਆ ਜੂ ਇਹਦੇ ਨਾਲ, ਵਿਖਾ ਕੋਲੇ ਕਰਕੇ।
ਹੂੰ ਹੂੰ ਹੂੰ।
25 ਲੀਟਰ ਦਾ can ਆ ਜਾਣਾ, ਸਿਰਫ 17,000 ਕੀਮਤ ਆ, ਘਰੇ ਬੈਠੇ ਬੈਠੇ ਆਪਾਂ ਮੰਗਵਾ ਸਕਦੇ ਆ।
ਠੀਕ।
ਹੋਰ ਦੱਸ ਆਪਾਂ ਨੂੰ ਕੀ ਚਾਹੀਦਾ?
ਹੂੰ। ਇਹ ਵੀ ਗੱਲ ਹੈਗੀ ਵੀ ਹਾਂ, ਕਈ ਵਾਰੀ ਆਪਣੇ ਲਾਈਟ ਲੂਟ ਨਹੀਂ ਹੁੰਦੀ ਹਨਾ ਕਈ ਵਾਰੀ ਆਪਣੇ, ਤੇ ਐ ਹੁੰਦਾ ਵੀ ਧਾਰ ਕੱਢਣੀ ਫਿਰ ਹੁੰਦਾ ਕਿ ਇਨਵਰਟਰ ਤੇ ਵੀ ਵਧੀਆ ਚੱਲੂਗੀ ਇਹ।
ਇਨਵਰਟਰ ਤੇ ਵੀ ਚੱਲ ਜੂਗੀ।
ਹਾਂ, ਇਨਵਰਟਰ ਤੇ ਵੀ ਭੰਗੜੇ ਪਾਊ machine, ਯਾਨੀ ਕਿ ਯਾਰ ਵਧੀਆ ਮਸ਼ੀਨਾਂ ਇਹ।
ਤੇ ਹੁਣ ਜਿਹੜੀ ਆਹ machine ਵੇਖੀ ਜਾਂਦੇ, ਇਹ ਸਿਰਫ 20,000 ਦੀ ਆ।
ਹੂੰ। ਇਹ ਫਿਰ ਕਾਹਤੋਂ 20,000 ਦੀ ਹੈ ਯਾਰ?
ਬਈ ਇਹਦੇ ਟਾਇਰ ਲੱਗੇ ਆ, ਦੇਖ ਇਹਨੂੰ ਆਪਾਂ ਇਹ ਰੋੜ ਕੇ ਲਿਆ ਸਕਦੇ ਕਿਤੇ ਵੀ।
ਅੱਛਾ। ਹੂੰ ਹੂੰ। ਠੀਕ ਆ।
ਇਹ ਨਿੱਕੀ ਨਿੱਕੀ ਚੀਜ਼ ਨਾਲ ਫਰਕ ਪੈ ਜਾਂਦਾ।
ਠੀਕ ਆ, ਠੀਕ ਆ।
25 ਲੀਟਰ ਦਾ can ਆਊਗਾ ਇਹਦੇ ਨਾਲ, Can ਇਹਦੇ ਨਾਲ ਵੀ 25 ਲੀਟਰ ਦਾ ਆਊਗਾ।
ਅੱਛਾ, ਕਿਹਨੇ ਦਾ 25 ਲੀਟਰ ਦਾ ਹੀ ਆ। ਠੀਕ ਆ।
ਟਾਇਰ ਲੱਗੇ ਹੋਏ ਆ ਇਹਦੇ।
ਹੂੰ ਹੂੰ
ਕੀਮਤ ਆਪਾਂ ਦੱਸਤੀ ਹੈ 20,000 ਤੇ 10-11 ਗਾਈਆਂ ਦੀ ਧਾਰ ਕੱਢ ਦੂਗੀ ਇਹ।
ਹੂੰ ਹੂੰ। ਅੱਛਾ।
ਤੇ ਹੋਰ ਆਪਾਂ ਨੂੰ ਕੀ, ਤੇ ਘਰੇ ਬੈਠੇ ਆਪਾਂ ਮੰਗਵਾ ਸਕਦੇ ਆ।
ਠੀਕ ਆ।
ਤੇ ਬਾਕੀ ਐਡਰੈਸ ਵੀ ਆਪਾਂ ਤੁਹਾਨੂੰ ਦੱਸਤਾ ਹੈ, ਨੰਬਰ ਵੀ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ।
ਹੂੰ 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 ਹੂੰ
ਜੇ ਕਿਸੇ ਵੀ ਵੀਰ ਨੇ ਮਸ਼ੀਨਾਂ ਸਾਰੀਆਂ ਮੰਗਵਾਉਣੀਆਂ ਹੋਣ ਹਨਾ, ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਪਹਿਲੀ ਗੱਲ ਤੁਸੀਂ ਇੱਥੇ ਆਓ, ਤਸੱਲੀ ਕਰੋ, ਵਿਜ਼ਿਟ ਕਰੋ, ਕਿਉਂਕਿ ਇੱਕ machine ਤਾਂ ਹੈ ਨਹੀਂ, ਕਿੰਨੀਆਂ ਮਸ਼ੀਨਾਂ ਹੈ ਹਨਾ।
ਹੂੰ ਹੂੰ। ਓਏ ਇਹ ਤਾਂ ਇੱਧਰ ਵੀ ਨਹੀਂ, ਉਹ ਵਾਹਵਾ ਸਮਾਨ ਜਿਹਾ ਰੱਖੀ ਬੈਠੇ ਆ ਵੀ ਹਨਾ।
ਬਈ ਇਹ ਆਪ ਬਣਾਉਂਦੇ ਆ, ਆਹ ਵੇਖ, ਇਹ ਸਾਰਾ Machine ਡੇਅਰੀ ਦੇ ਰਿਲੇਟਡ ਆ ਕੁਛ ਵੀ ਆ।
ਅੱਛਾ, ਆਪ ਆਪ ਤਿਆਰ ਕਰਦੇ ਆ ਇਹ। ਠੀਕ ਆ।
ਹੁਣ ਪਾਣੀ ਪੀਣ ਵਾਲਾ ਜੁਗਾੜ ਹੋ ਗਿਆ, ਦੇਖ 1000 ਰੁਪਏ ਦੀ ਇਹ ਚੀਜ਼ ਆ।
ਹੂੰ ਹੂੰ। ਅੱਛਾ, ਇਹ ਪਾਣੀ ਵਾਲਾ।
ਇੱਥੋਂ ਪਸ਼ੂ ਇਹਨੂੰ ਨੱਪੂਗਾ, ਪਾਣੀ ਇੱਧਰ ਦੀ ਨਿਕਲੂਗਾ, ਪਸ਼ੂ ਮੂੰਹ ਚੱਟੂਗਾ, ਬੰਦ ਹੋ ਜਾਣਾ ਨੇ, ਪਾਣੀ ਬੰਦ।
ਹਾਂ ਹਾਂ। ਪਾਣੀ ਬੰਦ।
1000 ਰੁਪਏ ਇਹਦੀ ਕੀਮਤ ਆ।
ਲੈ ਵੀ ਆਹ ਤਾਂ ਯਾਰ ਵੱਖਰੀ ਚੀਜ਼। ਹੂੰ ਹੂੰ। ਠੀਕ ਆ।
ਤੇ ਬਾਕੀ ਉਹ ਵੇਖ ਕਿੰਨਾ ਕੁਛ ਪਿਆ ਜਗਾਡਾ।
ਹੂੰ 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 ਤੇ ਇੱਕ ਆਹ ਯਾਰ ਢੋਲ ਮੈਂ ਵੇਖਿਆ ਜਦੋਂ ਆਇਆ, ਤੇ ਇਹ ਢੋਲ ਮੈਂ ਇੱਕ ਹੈਗਾ ਰਬੜ ਦਾ ਜਾਂ ਕੱਚ ਦਾ ਜਾਂ ਕਾਹਦਾ ਢੋਲ ਆ ਯਾਰ ਇਹ?
ਇਹ ਢੋਲ ਹੈਗਾ ਟਰਾਂਸਪੈਰੈਂਟ।
ਅੱਛਾ।
ਟਰਾਂਸਪੈਰੈਂਟ ਹੁਣ ਆਪਾਂ ਨੂੰ ਬਹੁਤ ਸਾਰੇ ਵੀਰ ਕਹਿਣਗੇ ਵੀ ਅੰਗਰੇਜ਼ੀ ਬੋਲੀ ਜਾਂਦੇ ਆ, ਆਰ ਪਾਰ ਦਿਸਣ ਵਾਲਾ ਹਨਾ।
ਹਾਂ ਹੂੰ
ਇਹਦਾ ਕੀ ਫਾਇਦਾ ਹੋ ਜਾਊਗਾ? ਮੰਨ ਲਾ ਆਪਣੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ, ਦੁੱਧ ਜ਼ਿਆਦੇ ਆ ਹਨਾ, ਦੁੱਧ ਦਾ ਪਤਾ ਲੱਗ ਜੂ ਆਪਾਂ ਨੂੰ।
ਹੂੰ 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 ਹੂੰ
ਜਿਵੇਂ ਆਪਾਂ ਇਸ machine ਦੇ ਵਿੱਚ ਦਿਖਾਇਆ ਸੀ ਵੀ ਓਵਰਫਲੋ ਹੋ ਜਾਂਦਾ ਤੇ ਤਾਂ ਦੀ ਜੇ ਨਿਕਲਿਆ ਵੀ ਇਹਦੇ ਵਿੱਚ ਹਵਾ ਹੋਣੀ ਜ਼ਰੂਰੀ ਹੈ, ਨਹੀਂ ਤਾਂ machine ਨੂੰ ਨੁਕਸਾਨ ਹੈ।
ਹੂੰ ਹੂੰ ਉਹ ਇਹ ਤਾਂ ਆਹ ਵੇਖੋ, ਇਹ ਤੇ ਲਿਖਿਆ ਵੀ ਹੋਇਆ ਆਵੇ 7 ਕਿਲੋ, 10 ਕਿਲੋ, 15 ਕਿਲੋ।
ਲਿਖਿਆ ਹੋਇਆ ਇਹਦੇ ਤੇ 25 ਲੀਟਰ ਦੀ ਇਹਦੀ ਕੈਪੈਸਿਟੀ ਆ।
ਹੂੰ ਹੂੰ
ਪਰ ਮੈਂ ਐਂ ਕਹੂੰਗਾ ਵੀ ਜੇ 25 ਲੀਟਰ ਵਾਲਾ ਕੈਨ ਆ ਨਾ, ਤਾਂ ਉਹਦੀ ਆਪਾਂ ਰੱਖੀਏ ਸ਼ਮਤਾ 20 ਲੀਟਰ, 20 ਲੀਟਰ ਦੁੱਧ ਹੀ ਆਪਾਂ ਉਹਦੇ ਵਿੱਚ ਪਾਈਏ ਵੀ ਹਵਾ ਬੰਦ ਨਾ ਹੋਵੇ, ਇਹ machine ਖਰਾਬ ਨਹੀਂ ਹੁੰਦੀ ਹੈ ਨਾ।
ਹੂੰ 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 ਠੀਕ ਆ। ਹੂੰ ਹੂੰ ਠੀਕ ਆ।
ਤੇ ਬਾਕੀ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇਤਾ, ਜੇ ਕਿਸੇ ਵੀਰ ਨੇ ਮਸ਼ੀਨਾਂ ਖਰੀਦਣੀਆਂ ਹੋਣ, ਮੰਗਾਉਣੀਆਂ ਹੋਣ, ਕਾਲ ਕਰ ਲਓ। ਬਾਕੀ ਜੇ ਇੱਥੇ ਆ ਕੇ ਵਿਜ਼ਿਟ ਕਰੋਗੇ, ਤਸੱਲੀ ਕਰਕੇ ਲੈ ਕੇ ਜਾਓਗੇ ਤਾਂ ਬਾਹਲੀ ਵਧੀਆ ਗੱਲ ਹੈ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।